NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਦਾ ਬਹੁਤ ਵੱਡਾ ਮਹੱਤਵ ਲਿਖਿਆ ਸਤਿਗੁਰੂ ਰਵਿਦਾਸ ਮਹਾਰਾਜ ਨੇ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ, ਜੜੇ ਨਾਮ ਕਾ ਰੰਗ। ਆਓ ਦੋ ਪੰਕਤੀਆਂ ਸਾਰੇ ਬੱਚੇ ਬੋਲੀਏ। ਮੇਰੇ ਮਨ ਧੂੜੀ ਹੋ ਜਾ ਸੰਤਾਂ ਦੇ ਚਰਨਾਂ ਦੇ, ਮੇਰੇ ਮਨ ਧੂੜੀ ਹੋ ਜਾ ਸੰਤਾਂ ਦੇ ਚਰਨਾਂ ਦੇ, ਮੇਰੇ ਮਨ ਧੂੜੀ ਹੋ ਜਾ। ਵਾਸਤੇ ਹਜੂਰ ਮਹਾਰਾਜ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਕਿਰਪਾ ਕਰ ਰਹੇ ਨੇ। ਅੱਜ ਉਹਨਾਂ ਨੇ ਇਸ ਸਮਾਗਮ ਦੇ ਵਿੱਚ ਆ ਕਰਕੇ ਸਮੁੱਚੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕਰਕੇ ਨਿਹਾਲੋ ਨਿਹਾਲ ਕੀਤਾ ਹੈ। ਅੱਜ ਆਪਾਂ ਉਹਨਾਂ ਦੇ ਦਰਸ਼ਨ ਵੀ ਕਰ ਰਹੇ ਹਾਂ, ਉਹਨਾਂ ਦੇ ਚਰਨਾਂ ਰਹੇ ਹਾਂ। ਨਾਮ ਜਪਣ ਵਾਲੇ ਸਾਧੂਆਂ ਦੀ ਮਹਿਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੰਮ੍ਰਿਤ ਬਾਣੀ ਦੇ ਵਿੱਚ ਕਰਦੇ ਹਨ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੇ ਜਾਪ ਸਰਵਣ ਕੀਤੇ, ਕਥਾ ਕੀਰਤਨ ਸਰਵਣ ਕੀਤਾ। ਅੱਜ ਦਾ ਇਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਭਾਵ ਕਿ ਅੱਜ ਸਾਡੇ ਨਗਰ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਡੇਰਾ ਸ੍ਰੀ ਇੱਕ ਸੌ ਅੱਠ ਸੰਤ ਚੜੇ ਨਾਮ ਕਾ ਰੰਗ ਮੇਰੇ ਮਨ ਧੂੜੀ ਹੋ ਜਾ ਸੰਤਾਂ ਦੇ ਚਰਨਾਂ ਦੇ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਚਰਨ ਕਮਲ ਕੀ ਮੌਜ ਹੋ ਉਹ ਕੈਸੇ ਉਪਮਾ।
ਫਿਰ ਪੰਜ ਸੱਤ ਮਿੰਟਾਂ ਬਾਅਦ ਆ ਜਾਣਾ ਆ। ਜੈਕਾਰੇ ਛੱਡੋ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ।
ਜੀਐਸਐਫ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਖੇਡ ਅਫਸਰ ਬੰਦਨਾ ਚੌਹਾਨ ਜੀ ਸਾਡੇ ਵਿੱਚ ਪਹੁੰਚੇ ਆ ਤੇ ਖਿਡਾਰੀਆਂ ਨਾਲ ਜਿਹੜੀ ਇੰਟਰੋਡਕਸ਼ਨ ਕੀਤੀ ਆ। ਸੋ ਬਹੁਤ ਵਧੀਆ ਕੋਸ਼ਿਸ਼ ਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖੇਡਾਂ ਦੇ ਨਾਲ ਜੋੜਨ ਲਈ ਜਿਹੜਾ ਬਹੁਤ ਵਧੀਆ ਉਪਰਾਲਾ ਆ। ਤੇ ਸ- ਜ਼ਿਲ੍ਹਾ ਖੇਡ ਅਫਸਰ ਬੰਦਨਾ ਚੌਹਾਨ ਜੀ ਤੇ senior coach football coach Kashmira Singh ji ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਯੋਗਦਾਨ ਆ ਤੇ ਪੂਰੇ ਪ੍ਰਬੰਧ ਖਿਡਾਰੀਆਂ ਨੂੰ ਪਾਣੀ ਦਾ, ਰਿਫਰੈਸ਼ਮੈਂਟ ਦਾ ਤੇ ਖਾਣੇ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ ਤੇ ਬਹੁਤ ਹੀ ਵਧੀਆ। ਤੇ ਨਾਲ ਦੀ ਨਾਲ ਮੈਂ ਰਿਕੁਐਸਟ ਕਰੂੰਗਾ ਕਿ ਆਪਾਂ ਜਿਹੜਾ ਆ ਸਿਹਤ ਮਹਿਕਮੇ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਚੱਲਣਾ ਆ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਆ ਡੇਂਗੂ ਦਾ ਮੌਸਮ ਹੈਗਾ ਆ। ਸੋ ਸਾਡੇ ਸਿਹਤ ਮਹਿਕਮੇ ਦਾ ਨਾਅਰਾ ਹੈ ਕਿ ਪਾਣੀ ਖੜੇਗਾ ਜਿੱਥੇ, ਮਲੇਰੀਆ ਤੇ ਡੇਂਗੂ ਫੈਲਾਉਣ ਵਾਲਾ ਮੱਛਰ ਪਲੇਗਾ ਉੱਥੇ। ਸੋ ਕੋਸ਼ਿਸ਼ ਕਰੀਏ ਕਿ ਆਪਾਂ ਹਰੇਕ ਸ਼ੁੱਕਰਵਾਰ ਨੂੰ, ਫਰਾਈਡੇ ਨੂੰ ਐਜ਼ ਏ ਡਰਾਈ ਡੇ ਦੇ ਤੌਰ ਤੇ ਮਨਾਉਂਦੇ ਹੋਏ ਆਪਣੇ ਕੂਲਰਾਂ, ਗਮਲਾ, ਟੁੱਟੇ ਫੁੱਟੇ ਬਰਤਨਾਂ ਦੇ ਵਿੱਚੋਂ ਪਾਣੀ ਸਾਫ਼ ਕਰਕੇ ਜ਼ਰੂਰ ਸੁਕਾਈਏ, ਤਾਂ ਕਿ ਆਪਾਂ ਜਿਹੜੇ ਲੱਖਾਂ ਰੁਪਈਏ ਡੇਂਗੂ ਤੇ ਲੱਗਦੇ ਆ ਉਹਨਾਂ ਨੂੰ ਜ਼ਰੂਰ ਬਚਾ ਸਕੀਏ। ਸੋ ਮੈਂ ਮੈਡਮ ਬੰਦਨਾ ਚੌਹਾਨ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਉਪਰਾਲਾ ਕਰਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਜਿਹੜਾ ਪੂਰਾ ਵਧੀਆ ਪ੍ਰਬੰਧ ਕੀਤਾ ਆ। ਸੋ ਸਾਰੇ ਖਿਡਾਰੀ ਵੀਰਾਂ ਦੇ, ਰੈਫਰੀ ਸਾਹਿਬਾਨ ਦੇ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ ਜੀ। ਯੋਗ ਜ਼ਿਲ੍ਹਾ ਖੇਡ ਅਫਸਰ ਮੈਡਮ ਬੰਦਨਾ ਚੌਹਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਜਿਹੜਾ ਆ ਸ਼ਹੀਦ ਭਗਤ ਸਿੰਘ ਨਗਰ ਅ, ਦੇ ਜੀਐਸਐਫ ਖਾਲਸਾ ਸੀਨੀਅਰ ਸਕੂਲ ਵਿਖੇ ਜਿਹੜਾ ਆ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਵਾਈਆਂ ਜਾ ਜਾ ਰਹੀਆਂ ਆ, ਉਹਦੇ ਵਿੱਚ ਸੈਮੀ ਫਾਈਨਲ ਮੁਕਾਬਲਾ ਵੀ ਜਗਤਪੁਰ ਵਰਸਸ ਕਾਹਮੇ ਦੀਆਂ ਟੀਮਾਂ ਵਿਚਕਾਰ ਆ। ਸੋ ਮੈਂ ਸਾਡੇ ਸੀਨੀਅਰ ਕੋਚ ਕਸ਼ਮੀਰਾ ਸਿੰਘ ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਤੇ ਬਹੁਤ ਹੀ ਵਧੀਆ ਰਿਫਰੈਸ਼ਮੈਂਟ ਤੇ ਪਾਣੀ ਦਾ ਪ੍ਰਬੰਧ ਜਿਹੜਾ ਪੂਰਾ ਕੀਤਾ ਗਿਆ ਆ। ਬੱਚਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣਾ ਜਿਹੜਾ ਸਵੱਛਤਾ ਅਭਿਆਨ ਚੱਲਦਾ ਬਈ, ਕੋਸ਼ਿਸ਼ ਕਰੀਏ ਕਿ ਆਪਾਂ ਜਿਹੜਾ ਸਵੱਛਤਾ ਅਭਿਆਨ ਤਹਿਤ ਆਪਣੇ ਘਰਾਂ ਦੇ ਵਿੱਚ, ਸਕੂਲ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਿਹੜਾ ਆ ਵੱਧ ਤੋਂ ਵੱਧ ਸਫਾਈ ਰੱਖੀਏ, ਕਿਉਂਕਿ ਸਵੱਛਤਾ ਦੇ ਵਿੱਚ ਜਿਹੜਾ ਆ ਸਾਰਾ ਕੁਝ ਹੈਗਾ ਆ। ਸੋ ਅ, ਜਿੱਥੇ ਸਵੱਛਤਾ ਹੋਊਗੀ, ਸਫਾਈ ਹੋਊਗੀ ਤੇ ਉੱਥੇ ਪਰਮਾਤਮਾ ਦਾ ਵਾਸ ਵੀ ਹੁੰਦਾ ਹੈਗਾ ਆ। ਸੋ ਮੈਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਵੱਛਤਾ ਅਭਿਆਨ ਤਹਿਤ ਜਿਹੜੀ ਆ ਇਹਨੂੰ ਸਫਲ ਬਣਾਉਣ ਲਈ ਵੱਧ ਤੋਂ ਵੱਧ ਜਿਹੜਾ ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ 'ਚ, ਸਕੂਲਾਂ 'ਚ ਸਫਾਈ ਰੱਖਣੀ ਆ। ਸੋ ਸਾਰੇ ਖਿਡਾਰੀ ਵੀਰਾਂ ਦੇ, ਖਾਸ ਕਰਕੇ ਸਾਡੇ ਜ਼ਿਲ੍ਹਾ ਖੇਡ ਅਫਸਰ ਬੰਦਨਾ ਚੌਹਾਨ ਜੀ ਦੇ ਤਹਿ ਦਿਲੋਂ ਧੰਨਵਾਦੀ ਆ। ਧੰਨਵਾਦ ਜੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।